ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਵਿੱਚ ਹੀ ਤੋਕੜ ਆ, ਵਿੱਚ ਹੀ ਤੋਕੜ ਗੱਬਣ ਨੇ ਤੇ ਇੱਕ ਬਾਈ ਤਾਜੀ ਸੂਣ ਵਾਲੀ ਹੈ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਵਧੀਆ ਵਧੀਆ ਵੀਰੇ। ਹਾਂਜੀ, ਵਧੀਆ ਕੰਮ ਵਧੀਆ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲੋ।
ਨਾਮ ਅਮਨਦੀਪ ਜੀ, ਪਿੰਡ ਮੀਨੀਆਂ ਤੇ ਜ਼ਿਲ੍ਹਾ ਮੋਗਾ ਜੀ, ਤਹਿਸੀਲ ਨੂੰ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਬੌਡੇ ਕੁੱਸਾ, ਬੱਧਨੀ ਕਲਾਂ, ਬਿਲਾਸਪੁਰ ਜੀ।
ਨੇੜੇ ਪਿੰਡ। ਮੋਬਾਈਲ ਨੰਬਰ ਬੋਲੋ।
ਮੋਬਾਈਲ ਨੰਬਰ 8198849602 ਹੈ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ,
ਆਪਣੇ ਇਧਰੋਂ ਸ਼ੁਰੂ ਕਰਦੇ ਆ ਬਈ, ਕਿਹੜਾ ਸੂਆ ਸੂੰਦੀ ਆ ਭੈਣਾ?
ਇਹ ਵੀਰੇ ਦੂਜੇ ਸੂਏ ਸੂਈ ਵੀ ਆ, ਤੀਜੇ ਸੂਏ ਲਈ ਗੱਭਣ ਆ। ਹੁਣ 5-7 ਦਿਨ ਕੱਢਦੀ ਆ ਵੈੜ।
ਤੀਜਾ ਸੂਆ ਸੂੰਦੀ ਆ।
ਉਹਨਾਂ ਨੇ ਦੂਜੇ ਆਪਾਂ ਤੀਜੇ ਮੰਨ ਕੇ ਲਈ ਆ ਵੀ ਤੀਜੇ ਸੂਏ ਸੂਣਾ ਵੈੜ ਨੇ।
ਤੀਜਾ ਸੂਆ ਸੂੰਦੀ ਆ, 5 ਤੋਂ 7 ਦਿਨ ਲੈਂਦੀ ਆ। ਕੀ ਰਿਕਾਰਡ ਆ ਬਈ ਦੁੱਧ ਦਾ?
ਹਾਂਜੀ, ਉਹ ਤਾਂ ਕਹਿੰਦੇ 20 ਤੋਂ ਬਾਹਰ ਹੀ ਸੀ ਦੁੱਧੋਂ ਵੀ ਅਗਤਰ 22-23 ਕਿਲੋ ਦੇਊਗੀ।
ਹੂੰ ਹੂੰ
ਆਪਾਂ ਤਾਂ ਕਹਿੰਦੇ 20 ਦੇਊਗੀ, ਮੌ ਨਾਰਮਲ ਦੇ ਦੇਣਾ ਬੈੜ ਨੇ। ਬਾਕੀ ਠੰਡੀ ਸੀਲੀ ਬਹੁਤ ਆ ਯਾਰ ਬੈੜ, ਜਿਹੜੇ ਬੰਦੇ ਨੇ ਰੱਖਣੀ ਆ।
ਠੀਕ ਆ, ਠੀਕ ਆ।
ਦੇਖ ਲਓ, ਇੰਨੀ ਠੰਡੀ ਸੀਲੀ ਆ ਬੱਚੀ।
ਲੈ ਬਈ, ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਰੱਖ।
ਬਾਕੀ ਥਣ ਲੇਵੇ ਦੀ ਬਹੁਤ ਆ, ਤਾਂ 7-8 ਦਿਨ ਪਏ ਆ ਹਲੇ ਤਾਂ ਬੈਠ ਦੇ, 7-8 ਦਿਨ ਪੂਰੇ।
ਆਰਡਰ ਦਿਖਾ ਬਈ, ਢਿੱਲਾਂ ਢਿੱਲਾਂ ਦਿਖਾ ਦੇ ਬਈ। ਢਿੱਲਾਂ ਬਹੁਤ ਪਈਆਂ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਣ।
ਆਹ ਦੇਖ ਲਓ, ਆਹ ਦੇਖ ਲੈ ਲੈ,
ਚਵਾਈ ਚੰਗੀ ਆ ਨਾ।
ਜਵਾਈ ਤਾਂ ਇੱਕ ਨੰਬਰ ਹੋਊ ਵੀਰੇ।
ਲੈ ਬਈ, ਕੋਈ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਬਹਿ ਜਾ, ਧਾਰਾਂ ਮਾਰੀ ਚੱਲ, ਗੱਬਣ ਦੀਆਂ ਧਾਰਾਂ ਨਹੀਂ।
ਲੈ ਆਹ ਦੇਖ ਲਓ, ਕਈ ਵਾਰ ਦੂਰ ਤੋਂ ਹੁੰਦਾ ਨਾ ਐ ਮੋਗੇ ਨੂੰ ਚਵਾਈ ਜਨਾ ਹੋਊਗਾ ਮਾੜਾ ਪਸ਼ੂ, ਲਿੱਸੀ ਫਿੱਕੀ ਜ਼ਰੂਰ ਆ ਬਈ ਬੈੜ।
ਕਿਆ ਬਾਤ। ਠੀਕ ਆ। ਹਾਂ ਹਾਂ, ਸਹੀ ਗੱਲ।
ਬੈੜ ਨੇ 20 ਕਿਲੋ ਦੁੱਧ ਦੇ ਦੇਣਾ ਯਾਰ, ਜਿਹਨੇ ਘਰੇ ਰੱਖਣੀ ਆ ਦੁੱਧ ਨੂੰ, ਮਾੜੀ ਨਹੀਂ ਬਾਈ।
ਖੋਲ ਦੇ ਬਈ, ਤੋਰ ਕੇ ਦਿਖਾ ਦੇ।
ਹਾਂਜੀ,
ਕੱਦ ਠੀਕ ਆ, ਵਧੀਆ ਬਈ, ਰੰਗ ਰੂਪ ਚੰਗਾ, ਫੇਸ ਬਿਊਟੀ ਚੰਗੀ ਆ, ਥੋੜੀ ਲੱਸੀ ਲੱਸੀ ਆ।
ਬਾਕੀ ਠੰਡੀ ਸੀ ਤਾਂ ਬੈੜ ਬਣਨਾ ਬਹੁਤ ਆ ਬੈੜ ਨੇ।
ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਬਾਕੀ ਹਜੇ ਬਾਈ ਕਹਿੰਦਾ ਕੱਚੀ ਆ, ਬਣੂਗੀ ਬਹੁਤ। ਲੇਵਾ ਲੂਵਾ ਕਮਾਲ ਆ, ਥਣ ਬਹੁਤ ਚੰਗਾ ਲੱਗਿਆ।
18-20 ਕਿਲੋ ਤਾਂ ਮੌਜ ਨਾਲ ਦੇ ਦੇਣਾ ਬੈੜ ਨੇ ਦੁੱਧ।
ਹੂੰ
ਬਾਕੀ ਹੁਣ ਤਾਂ 5-7 ਦਿਨ ਕੱਢਦੀ ਆ ਬੈੜ, ਹੁਣ ਤਾਂ ਹੋਰ ਬਣ ਜਾਣਾ ਨੇ, ਹੋਰ ਦੀ ਹੋਰ ਬੈੜ ਨੇ ਹੋ ਜਾਣਾ।
ਠੀਕ ਆ। ਹੂੰ ਤੇ ਮੁੱਲ ਕੀ ਆ ਭਰਾ ਇਹਦਾ ਫਿਰ?
ਮੁੱਲ ਆਪਾਂ ਨਾ ਤਾਂ ਯਾਰ ਲੋਕਾਂ ਨਾਲ ਕਰਨਾ ਯਾਰ, ਲੋਕੀ ਕਹਿੰਦੇ 65 ਕਰ ਲਾ, 60 ਕਰ ਲਾ, ਆਪਾਂ 56,000 ਮੁੱਲ ਕਰਨਾ ਬਈ ਲੈ।
ਹੂੰ ਹੂੰ ਠੀਕ ਆ, ਠੀਕ ਆ।
ਹਾਂ, ਆਪਾਂ ਅੱਗੇ ਵੀਡੀਓ ਪਾਉਣੇ ਆ।
56,000 ਰੁਪਇਆ ਮੁੱਲ ਆ, ਮਾਰਤਾ ਨਾ ਮੌਕੇ ਜ਼ਰੂਰ।
ਬਾਕੀ ਠੰਡੀ ਸੀਲੀ ਬਹੁਤ ਆ, ਹਲੇ ਬਾਣਾ ਬਹੁਤ ਆ ਬੈਠ ਨੇ ਨਾ, ਹਲੇ ਸਫਾਈਆਂ ਬਹੁਤ ਆ ਬੈਠ ਤੇ, 7-8 ਦਿਨ ਪਏ ਯਾਰ ਤਾਂ ਬੈਠ ਚ ਦੇਖ ਲਓ।
ਹੂੰ ਸਹੀ ਗੱਲ ਆ। ਕੱਚੀ ਕੱਚੀ ਆ।
ਲੈ ਠੰਡੀ ਸੀਲੀ ਬਹੁਤ ਆ, ਜਿਹਨੇ ਘਰੇ ਰੱਖਣੇ ਕਈ ਵਾਰ ਹੁੰਦੇ ਨਾ, ਕਈ ਵਾਰ ਬੁੜੀਆਂ ਦੇ ਵਿਚਾਰੇ ਨੇ ਚੋਣੀ ਹੁੰਦੀ ਹੋਊ, ਜਿਹੜਾ ਮਰਜ਼ੀ ਜਵਾਕ ਵੀ ਚੋਲੇ।
ਹੂੰ ਸਹੀ ਗੱਲ ਆ ਬਈ।
ਥਾਣ ਥੁਣ ਦੇਖ ਲਓ, ਕੋਈ ਫੋੜ ਛਾਂਗ ਨਹੀਂ ਆਇਆ ਨਹੀਂ, ਗੁਲਾਬੀ ਥਾਣਾ ਬੈਠ ਦੇ।
ਹੂੰ ਕਿਆ ਬਾਤ, ਸਹੀ ਗੱਲ ਆ ਵੀਰੇ।
ਹਾਂਜੀ,
ਅੱਗੇ ਵੀਰੇ 2 ਨੰਬਰ ਤੇ ਗੱਲ ਕਰਦੇ ਹਾਂ, ਕਿਹੜਾ ਸੂਆ ਸੂਈ ਵੀ ਆ?
ਇਹ ਵੀਰੇ ਦੂਜੇ ਸੂਏ ਸੂਈ ਵੀ ਬੈੜ, ਸੂਈ ਨੂੰ ਤਾਂ ਹੋ ਗਏ 4 ਕੁ ਮਹੀਨੇ ਉਹਨਾਂ ਦੱਸਣ ਮੁਤਾਬਕ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਆ। ਹੂੰ
ਇਹ ਵੀਰੇ ਮਹੀਨੇ ਤੋਂ ਉੱਤੇ ਗੱਬਣ ਵੀ ਆ, ਆਪਾਂ ਖਾਲੀ ਕਰਕੇ ਦੇਣੀ ਆ ਸਿੱਧੀ, ਉਹ ਕਿਸਮਤ ਅਗਲੇ ਦੀ।
ਠੀਕ ਆ, ਠੀਕ ਆ। ਹਾਂਜੀ।
ਠੀਕ ਹੈ, ਠੀਕ ਹੈ। ਇਹਦੇ ਥੱਲੇ ਆਪਾਂ ਚੋ ਕੇ ਆਪਾਂ 7 ਤੋਂ ਬਾਹਰ ਹੀ ਦੁੱਧ ਲਿਆ, 6 ਕਿਲੋ ਖੁੱਲਾ ਮੰਨ ਕੇ ਦੇ ਲੈ ਲੈ।
ਤੇ ਦੁੱਧ? ਠੀਕ ਆ।
ਬੈਠ ਦੇ 10 ਕਿਲੋ ਦੁੱਧ ਕਰ ਦੇਣਾ, ਕਿ ਉਹਨਾਂ ਦੀ ਥੋੜੀ ਸਾਂਭ ਇੱਕੋ ਹੈ ਨਹੀਂ ਸੀ ਉਨੀ।
ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ। ਰੰਗ ਰੂਪ ਚੰਗਾ, ਥਣ ਹਵਾਨਾ ਚੰਗਾ, ਕੱਦ ਵਿੱਡ ਠੀਕ ਆ, ਯਾਦ ਬਰੀਡ ਚੰਗੀ ਆ ਬਈ।
ਬਾਕੀ 100% ਬੈੜ ਗੱਬਣ ਹੀ ਨਿਕਲੂਗੀ ਯਾਰ।
ਠੀਕ ਆ ਬਾਈ ਕਹਿੰਦਾ ਭਰਾਇਆ ਵਾ, ਖਾਲੀ ਮੰਨ ਕੇ ਲਿਓ ਬਾਈ ਹਨਾ। ਤੇ ਤੋਰਾ ਤਾਰਾ ਚੰਗਾ ਗਾ।
ਬਾਕੀ ਬੈੜ ਦੇਖ ਲਓ।
ਮੁੱਲ ਕੀ ਆ ਭਰਾ ਇਹਦਾ?
ਮੁੱਲ ਇਹਦਾ ਯਾਰ ਲੈਣ ਦੇਣ ਡਾਕਟਰ ਆਪਾਂ 19,000 ਰੁਪਏ ਰੱਖਦੇ ਆ ਯਾਰ, ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ ਯਾਰ।
ਮਾਨਤਾਨ ਹੋ ਜੂ। 19,000 ਰੁਪਈਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ।
ਬਾਕੀ ਇਹ ਦੁੱਧ ਵੀ ਯਾਰ ਬਾਹਲਾ ਨਹੀਂ ਕਹਿੰਦੇ, 9 ਕਿਲੋ ਦੇ ਨੇੜੇ ਤੇੜੇ ਕਰ ਜਾਣਾ ਬਾਈ।
ਅੱਛਾ
ਉਹਨੇ ਤਾਂ ਕੱਲੀ ਯਾਰ ਹਰੇ ਤੇ ਆ, ਕੋਈ ਦਾਣਾ ਨਹੀਂ ਪਾਉਂਦੇ ਉਹ, ਹਰੇ ਤੇ ਸੀ ਇਹ।
ਅੱਛਾ। ਠੀਕ ਆ,
ਬਾਕੀ ਥਣ ਥੁਣ ਬਹੁਤ ਚੰਗਾ ਯਾਰ, ਚਵਾਈ ਇੱਕ ਨੰਬਰ ਆ ਬੈੜ ਦੀ, ਐ ਨਹੀਂ ਪ੍ਰਿੰਟ ਪ੍ਰੁੰਟ ਬਹੁਤ ਚੰਗਾ ਬੈੜ ਦਾ।
ਠੀਕ ਆ ਬਾਈ। ਠੀਕ ਹੈ ਵੀਰੇ, ਮੁੱਲ ਇਹਦਾ 19,000 ਰੁਪਈਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ, 6 ਕਿਲੋ ਖੁੱਲਾ ਮੰਨ ਕੇ ਲੈ ਲੈ, ਕਿਉਂ ਐ ਨਾ ਇੱਕ ਦਿਨ ਆਪਾਂ ਘੱਟ ਤਾਂ ਦੁੱਧ ਦੱਸੀ ਦਾ, ਕਿਉਂ ਅਗਲਾ ਕਹਿੰਦਾ ਵੀ ਇਹ ਨਾ ਓਪਰਾ ਘਰੇ ਓਪਰਾ ਕਰ ਜੇ, ਜਾਂ ਅਗਲੇ ਦੇ ਘਰੇ ਓਪਰਾ ਕਰ ਜੇ, ਅਗਲੇ ਨੂੰ ਪਹਿਲਾਂ ਹੀ ਘੱਟ ਦੱਸੋ, ਅਗਲਾ ਘਰੇ ਜਾ ਕੇ ਕਹੇ ਹਾਂ ਵੀ ਤੂੰ 6 ਕਿਹਾ ਸੀ 8 ਨਿਕਲਿਆ।
ਥਣ ਝੋਲੀ ਬਾਈ ਨੇੜੇ ਤੋਂ ਚੈੱਕ ਕਰਾ ਦਿਓ। ਸਹੀ ਬਾਤ ਆ ਬਾਈ। ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹ ਵੀਰੇ ਦੂਜੇ ਸੂਈ ਸੂਈ ਵੀ ਆ, ਤਿਲ ਆ ਜਮਾਂਦਰੂ ਬੈੜ।
ਠੀਕ ਆ।
ਹਾਂਜੀ, ਇਹ ਆਪਾਂ 7 ਕਿਲੋ ਚੋ ਕੇ ਲਿਆਏ ਆ ਦੁੱਧ, 6 ਕਿਲੋ ਖੁੱਲਾ ਲੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਆ।
ਬੈੜ ਦਾ ਕੱਦ ਕਾਠ ਦੇਖ ਲੈ, ਥਣ ਦੇਖ ਲੈ ਬੈੜ ਦਾ।
ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਮੈਂ ਇਹਨੂੰ ਸੂਈ ਨੂੰ ਹੋ ਗਿਆ ਵੀਰੇ 3 ਮਹੀਨੇ ਦੇ ਨੇੜੇ, ਉਹ 2.5 ਕਹਿੰਦੇ ਜੇ ਆਪਾਂ 3 ਮਹੀਨੇ ਦੇ ਮੰਨ ਕੇ ਚੱਲੇ ਕੋਈ
ਠੀਕ ਆ। ਇੱਧਰ ਕਵੈਣੀ ਵਾਲੇ ਪਾਸੇ ਵਾਲਾ ਮੂਹਰਲਾ ਥਣ ਤਿਲ ਆ।
ਤਿਲ ਆ। ਹਾਂ ਬਈ, ਹਾਂਜੀ,
ਠੀਕ ਆ, ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ। ਚਵਾਈ ਕਿਵੇਂ ਆ?
ਚਵਾਈ ਜਮਾ ਓਕੇ ਆਪਦਾ, ਕੋਈ 2 ਡੰਗ 3 ਡੰਗ ਪਹਿਲਾਂ ਚੋਲੇ ਫੇਰ ਸੌਦਾ ਕਰੇ, ਕੋਈ ਪਸ਼ੂ ਆਪਣਾ ਇਹ ਨਹੀਂ ਹੈਗਾ।
ਅੱਛਾ, ਫੇਸ ਚੰਗਾ, ਰੰਗ ਰੂਪ, ਪ੍ਰਿੰਟ ਪ੍ਰੁੰਟ ਵੀ ਚੰਗਾ ਹਨਾ।
ਹਾਂਜੀ, ਇਹੋ ਜਿਹੀ ਵੀ ਤਸੱਲੀ ਆ ਬਿਨਾਂ ਸਾਈ ਤੋਂ। ਹਾਂਜੀ,
ਤੇ ਤਿਲ ਜ਼ਰੂਰ ਆ ਬਾਈ, ਉਹੇ ਜਿਹਾ ਭਾਅ ਹੋਊਗਾ। ਬਾਕੀ ਤਿੰਨੇ ਥਣ ਸਹੀ ਚੱਲਦੇ ਆ।
ਜਮਾ ਓਕੇ ਆ ਵੀਰੇ, ਗੰਨੇ ਵਾਂਗੂ ਧਾਰ ਆ, ਠੰਡੀ ਸੀਰੀ ਪੋਲੀ ਆ।
ਠੀਕ ਠੀਕ ਆ। ਮੁੱਲ ਇਹਦਾ ਫਿਰ
ਮੁੱਲ ਇਹਦਾ ਯਾਰ ਲੈਣ ਦੇਣ 12,000 ਰੁਪਏ ਰੱਖਣਾ ਯਾਰ, ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ ਥੋੜਾ ਕਣਾ।
ਮਾਨ ਤਾਨ ਹੋ ਜੂ। 12,000 ਰੁਪਈਆ ਮੁੱਲ ਆ ਬਾਈ, ਮੌਕੇ ਦੇ ਵਿੱਚ ਮਾਨ ਤਾਨ ਜ਼ਰੂਰ ਹੋ।
ਬਾਕੀ ਖਾਲੀਆਂ ਬੱਚੀਆਂ ਵਾਲਾ ਰੇਟ ਆ ਯਾਰ।
ਠੀਕ ਆ।
ਹਾਂ,
ਤੋਰਾ ਤਾਰਾ ਠੀਕ ਆ ਬਾਈ ਦਾ।
ਇਹਨੇ ਦੁੱਧ ਵੱਧ ਹੀ ਜਾਣਾ ਯਾਰ, ਇਹਨੇ ਵੀ ਬੈਠ ਨੇ। ਬਾਕੀ ਹੁਣ ਗਰਮੀ ਲੰਘ ਗਈ, ਸਾਰੇ ਪਸ਼ੂ ਵਧਣਗੇ ਦੁੱਧ ਹੁਣ ਜੇ ਮੀਂਹ ਪੈ ਗਿਆ।
ਠੀਕ ਆ। ਹਾਂ, ਅੱਗੇ ਲਾਸਟ 4 ਨੰਬਰ, ਕੀ ਡਿਟੇਲ ਆ ਬਾਈ?
ਇਹ ਵੀਰੇ 3 ਮਹੀਨੇ ਦੀ ਗੱਭਣ ਆ, ਇਹਦੇ ਥੱਲੇ ਆਪਾਂ 8 ਕਿਲੋ ਚੋ ਕੇ ਲਿਆ, 6 ਕਿਲੋ ਖੁੱਲਾ ਮੰਨ ਕੇ ਲੈ ਲਏ।
ਠੀਕ ਹੈ ਜੀ। ਅੱਛਾ।
ਆਪਾਂ ਅੱਜ ਸਵੇਰੇ ਚੋ ਕੇ ਲਿਆਏ ਆ, ਉਹਦੀ ਆਪਾਂ ਕੋਲ ਵੀਡੀਓ ਪਈ ਆ ਚਵਾਈ ਦੀ, ਹੋਰ ਦੱਸੇ ਚੈੱਕ ਕਰਾ ਕੇ ਆਪਦੇ ਡਾਕਟਰ ਨਾਲ ਲਈ ਜਾਵੇ, ਚੈੱਕ ਕਰਾ ਕੇ ਲੈ ਜੇ ਘਰੋਂ ਆਪਣੇ, ਤਸੱਲੀ ਕਰਾ ਕੇ ਕੋਈ ਪਸ਼ੂ ਲੈ ਕੇ ਜਾਵੇ ਆਪਣੇ ਘਰੋਂ ਤਸੱਲੀ ਕਰਕੇ।
ਠੀਕ ਆ। ਠੀਕ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਗੱਬਣ ਆ ਬਾਈ ਕਹਿੰਦਾ, ਚੈੱਕ ਪਾਸ ਆ।
ਹਾਂ, ਬਾਕੀ ਬਾਅਦ ਦੀ ਗਾਰੰਟੀ ਨਹੀਂ ਹੁੰਦੀ ਹੈ ਨਾ।
ਆਪਦੀ ਗੱਬਣ ਦੀ ਤਸੱਲੀ ਬਾਈ ਚੈੱਕ ਜ਼ਰੂਰ ਕਰਵਾ ਲਿਓ।
ਹਾਂਜੀ,
ਦੁੱਧ ਆ ਬਾਈ ਕਹਿੰਦਾ, ਚਾਹੇ ਦੋ ਟਾਈਮ ਉਹਦੀ ਚਵਾਈ ਵੀ ਕਰ ਲਿਓ। ਠੀਕ ਆ, ਤਸੱਲੀ ਫੁੱਲ ਕਰ ਲਿਓ ਆਪਦੀ।
ਹਾਂ, ਆਪਾਂ 8 ਚੋ ਕੇ ਲੈ, 6 ਖੁੱਲਾ ਮੰਨ ਕੇ ਲੈ ਜੇ ਕੋਈ।
ਠੀਕ ਹੈ ਵੀਰੇ।
ਹਾਂ, ਮਾੜਾ ਜਿਹਾ ਪੱਕਾ ਮੰਨਦੀ ਆ ਇਧਰਲੇ ਪੈਰ ਤੋਂ, ਮਾੜਾ ਜਿਹਾ ਨਹੁੰ ਜਿਹਾ ਕਟਾਉਣ ਵਾਲਾ।
ਠੀਕ ਆ। ਮੁੱਲ ਕੀ ਇਹਦਾ?
ਬੈੜ ਬਹੁਤ ਚੰਗੀ ਹੈ ਬੈੜ, ਬੰਦੇ ਦੀ 85,000 ਦੀ ਲਈ ਵੀ ਸੀ ਬੈੜ, ਬੰਦੇ ਨੇ ਗੱਭਣ ਤੋਕੜੀ ਹੋਣੇ ਲਈ ਸੀ, ਹੁਣ ਤਿਆਰ ਹੋ ਕੇ ਹੁਣ ਦੁੱਧ ਚ ਲਾਲਚ ਕਰ ਗਿਆ।
ਅੱਛਾ,
ਦੁੱਧ ਦੇ ਥੱਲੇ ਚੰਗਾ ਸੀ ਵੀਰੇ, 24-25 ਕਿਲੋ ਪਾਇਆ ਦੁੱਧ ਬੈੜ ਨੇ।
ਠੀਕ ਹੈ ਬਾਈ। ਮੁੱਲ ਕੀ ਹੈ ਮੁੱਲ ਇਹਦਾ?
ਮੁੱਲ ਇਹਦਾ ਵੀਰੇ 32,000 ਰੁਪਿਆ।
ਮਾਨਤਾਨ ਹੋ ਜੂ ਬਈ?
ਹਾਂਜੀ, ਮਾਨਤਾਨ ਕਰ ਦਾਂਗੇ ਮੌਕੇ ਤੇ।
32,000 ਰੁਪਿਆ ਮੁੱਲ ਆ ਬਈ, ਮਾਨਤਾਨ ਜ਼ਰੂਰ ਹੋ ਜੂ। ਥਣਾ ਥੁਣਾ ਦੀ ਓਕੇ?
ਜਮਾ ਓਕੇ ਆ ਵੀਰੇ।
ਠੀਕ ਆ।
ਆਪਦਾ ਕੋਈ ਵੀ ਦੋ ਦੋ ਤਿੰਨ ਡੰਗ ਚੋ ਕੇ ਬਿਨਾਂ ਸਾਈ ਤੋਂ ਤਸੱਲੀ ਕਰਕੇ ਆਪਣੇ ਘਰੋਂ ਫੇਰ ਕੋਈ ਪਸ਼ੂ ਲੈ ਜੇ।
ਠੀਕ ਆ।
ਬਾਅਦ ਦੀ ਕੋਈ ਗਾਰੰਟੀ ਨਹੀਂ ਹੁੰਦੀ।
ਨਾ ਕਿ ਭਰਾ ਕੋਲੇ ਸੀਗੇ ਚਾਰ, ਚਾਰ ਹੀ ਦਿਖਾਤੇ।
ਹਾਂਜੀ।
ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।